ਅੱਜ ਆਪਾਂ ਹਰ ਸਾਲ ਦੀ ਤਰ੍ਹਾਂ ਸਾਥੀ ਸ਼ਿੰਗਾਰਾ ਸਿੰਘ ਬੋਪਾਰਾਏ ਦੀ ਅੱਠਵੀਂ ਬਰਸੀ ਤੇ ਮੁੜ ਇਕੱਠੇ ਹੋਏ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਥੀ ਸ਼ਿੰਗਾਰਾ ਸਿੰਘ ਹੁਣੀ ਜਿਹੜੇ ਕਹਿ ਲਓ ਧਰਤੀ ਨਾਲ ਜੁੜੇ ਹੋਏ, ਆਪਣੇ ਜਨਮ ਭੂਮੀ ਦੇ ਨਾਲ ਜੁੜੇ ਹੋਏ, ਜਦੋਂ ਬਿਮਾਰੀ ਦੀ ਹਾਲਤ ਦੇ ਵਿੱਚ ਵੀ ਸੀਗੇ ਉਦੋਂ ਵੀ ਉਹਨਾਂ ਨੂੰ ਜਿਹੜੀ ਇਹ ਖਿੱਚ, ਹਾਲਾਂਕਿ ਉੱਥੇ ਕੋਈ ਵਿਦੇਸ਼ਾਂ ਦੇ ਵਿੱਚ ਕੋਈ ਕਿਸੇ ਗੱਲ ਦੀ ਸਮੱਸਿਆ ਨਹੀਂ ਸੀ, ਪਰ ਫਿਰ ਵੀ ਉਹਨਾਂ ਨੂੰ ਸੀਗਾ ਵੀ ਅੰਤਿਮ ਸਮੇਂ ਮੈਂ ਉਹਨਾਂ ਮਿੱਤਰਾਂ ਨੂੰ, ਜਿਨ੍ਹਾਂ ਮਿੱਤਰਾਂ ਦੇ ਨਾਲ, ਉਹਨਾਂ ਰਿਸ਼ਤੇਦਾਰਾਂ ਦੇ ਨਾਲ, ਜਿਨ੍ਹਾਂ ਦੇ ਨਾਲ ਉਹ ਯੁੱਧ ਸਾਥੀ ਦੀ ਤਰ੍ਹਾਂ ਕੰਮ ਕਰਦੇ ਰਹੇ ਆ, ਵੀ ਉਹਨਾਂ ਨੂੰ ਮੈਂ ਮਿਲ ਸਕਾਂ। ਅੰਤਮ ਰਹੇ ਆ, ਅੱਤਵਾਦ ਦਾ ਬੜੇ ਦਲੇਰੀ ਦੇ ਨਾਲ ਉਹਨਾਂ ਨੇ ਟਾਕਰਾ ਕੀਤਾ। ਇੱਥੋਂ ਤੱਕ ਜਦੋਂ ਸਾਥੀ ਕੁਲਵੰਤ ਸਿੰਘ ਸੰਧੂ ਹੁਣੀ ਤੇ ਹੋਰ ਸਾਥੀ ਜਿਹੜੇ ਨਾਲ ਸੀਗੇ, ਉਦੋਂ ਜਦੋਂ ਇੱਕ ਵੱਡਾ ਹਮਲਾ ਹੋਇਆ, ਸਾਥੀ ਅਸ਼ਵਨੀ ਜਿਹੜਾ ਆ ਉਹ ਸਾਥੋਂ ਸਦਾ ਲਈ ਵੱਖ ਹੋ ਗਿਆ। ਉਹਦੀ ਬਰਸੀ ਤੇ ਵੀ ਆਪਾਂ ਹਰ ਸਾਲ ਜਿਹੜੇ ਆਪਾਂ ਉਹਨੂੰ ਯਾਦ ਕਰਦੇ ਆ। ਸਾਥੀ ਸ਼ਿੰਗਾਰਾ ਸਿੰਘ ਬੋਪਾਰਾਏ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਥੀ ਸ਼ਿੰਗਾਰਾ ਸਿੰਘ ਬੋਪਾਰਾਏ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਥੀ ਸ਼ਿੰਗਾਰਾ ਸਿੰਘ ਤੇਰਾ ਕਾਜ ਅਧੂਰਾ, ਕਰਾਂਗੇ ਜਿੰਦੜੀਆਂ ਕਰਾਂਗੇ ਪੂਰਾ। ਸਾਥੀ ਅਸ਼ਵਨੀ ਕੁਮਾਰ ਬੋਪਾਰਾਏ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਤੇ ਉਹ ਸੱਠ ਰੁਪਏ ਦੀ ਚੀਜ਼ ਖਰੀਦੂ, ਚਾਲੀ ਰੁਪਏ ਦੀ ਚੀਜ਼ ਬਾਜ਼ਾਰ 'ਚ ਰਹਿ ਜਾਣੀ ਹੈ, ਉਹ ਜਮ੍ਹਾਂ ਹੋ ਜਾਣੀ ਆ ਮਾਰਕੀਟ ਦੇ ਵਿੱਚ। ਜਦੋਂ ਮਾਲ ਜਮ੍ਹਾਂ ਹੋ ਜਾਣਾ, ਲੋਕਾਂ ਦੀ ਜੇਬ 'ਚ ਪੈਸਾ ਹੋਣਾ ਨਹੀਂ, ਉਹਨਾਂ ਕੋਲ ਖਰੀਦ ਸ਼ਕਤੀ ਹੈ ਨਹੀਂ। ਜਦੋਂ ਮਾਲ ਸਟਾਕ ਜਮ੍ਹਾਂ ਹੋ ਗਿਆ ਤਾਂ ਫਿਰ ਕਾਰਖਾਨਾ ਬੰਦ ਹੋਣਾ, ਜਾਂ ਕਾਰਖਾਨਾ ਬੰਦ ਹੋਣਾ, ਮਜ਼ਦੂਰ ਨੇ ਹੋਰ ਬੇਕਾਰ ਹੋਣਾ, ਬੇਰੁਜ਼ਗਾਰੀ ਵਧਣੀ ਆ, ਮੰਡੀਆਂ ਭਰੀਆਂ ਹੋਣਗੀਆਂ, ਦਾਣੇ ਦੇ ਸਟਾਕ ਭਰੇ ਹੋਣਗੇ, ਬੰਦਾ ਭੁੱਖਾ ਹੋਊ। ਇੰਡਸਟਰੀ ਨੂੰ ਕਪਾਹ ਅਮਰੀਕਾ ਦੀ ਮਿਲ ਗਈ, ਟੈਕਸ ਅਸੀਂ ਲਿਆ ਕੋਈ ਨਹੀਂ, ਉਹ ਬੰਦ ਕਰਤਾ। ਤੇ ਜਿਹੜੀ ਸਾਡੀ ਕਪਾਹ ਆ ਉਹ ਮੰਡੀਆਂ 'ਚ ਰੁਲ ਗਈ। ਘੱਟੋ ਘੱਟ ਦੋ ਹਜ਼ਾਰ ਰੁਪਇਆ ਕੁਆਂਟਲ ਦਾ ਰੇਟ ਘੱਟ ਗਿਆ, ਘੱਟੋ ਘੱਟ ਸਾਡੀ ਕਪਾਹ ਰੁਲ ਗਈ। ਸਾਡੇ ਕੋਲੋਂ ਦੁੱਧ ਲੈ ਤੇ ਦੁੱਧ ਦੇ ਬਣੇ ਪਦਾਰਥ ਲੈ, ਅਮਰੀਕਾ ਵਾਲੇ ਕਿਹਾ। ਇਹ ਇੰਡੀਆ ਵਾਲੇ ਚੁੱਪ ਕਰਕੇ ਬੈਠੇ ਆ, ਨਹੀਂ ਨਹੀਂ ਕਹਿ ਸਕਿਆ। ਇਹ ਤਾਂ ਕਹਿਤਾ ਮੈਂ ਕਿਸਾਨਾਂ ਨਾਲ ਡਟ ਕੇ ਖੜਾ। ਤੁਸੀਂ ਪੰਦਰਾਂ ਦਿਨ ਪਹਿਲੇ ਅਖਬਾਰਾਂ ਪੜ੍ਹ ਲਓ, ਲਾਲ ਕਿਲੇ ਤੋਂ ਵੀ ਕਿਹਾ ਪੰਦਰਾਂ ਅਗਸਤ ਨੂੰ ਵੀ ਮੈਂ ਕਿਸਾਨਾਂ ਨਾਲ ਖੜੂੰਗਾ, ਕੰਧ ਬਣ ਕੇ ਖੜੂੰਗਾ, ਤੇ ਉੱਨੀ ਤਰੀਕ ਨੂੰ ਗਿਆਰਾਂ ਪਰਸੈਂਟ ਟੈਕਸ ਵਾਪਸ ਲੈ ਲਿਆ, ਚਾਰ ਦਿਨ ਹੀ ਕੱਟ ਸਕਿਆ। ਇਹ ਆ ਦਬਾਅ। ਦੂਜੀ ਵੀ ਤੁਹਾਡੇ ਨਾਲ ਵਪਾਰ ਕਰੂੰਗਾ ਫ੍ਰੀ ਟ੍ਰੇਡ, ਕਿਉਂਕਿ ਉਹਦੇ ਨਾਲ ਥੋੜਾ ਜਿਹਾ ਬਰਾਬਰ ਜਿਹਾ ਚੱਲਦਾ ਕੰਮ, ਆਪਣਾ ਮਾਲ ਵੀ ਜਾਂਦਾ, ਉਹਨਾਂ ਦਾ ਵੀ ਆਉਂਦਾ। ਅਮਰੀਕਾ ਵਾਲਿਆਂ ਕਹਿ ਦਿੱਤਾ ਵੀ ਖੇਤੀਬਾੜੀ ਦਾ ਸਮਾਨ ਤੈਨੂੰ ਮੇਰੇ ਤੋਂ ਲੈਣਾ ਪੈਣਾ।